ਮਾਤਾ ਦਲਜੀਤ ਕੌਰ ਕਬੱਡੀ ਕਲੱਬ ਮੈਰੀਪੁਰ ਬਾਘਾ ਪੁਰਾਣਾ ਦੀ ਟੀਮ ਜਿਹੜੀ ਲੈ ਕੇ, ਮੈਰੀਪੁਰ ਦੀ ਟੀਮ ਜਿਹੜੀ ਇਸ ਚੱਲਦੇ ਮੈਚ ਦੇ ਵਿੱਚੋਂ ਜੇਤੂ ਹੋਈ ਹੈ ਜੀ।
ਆਓ ਜੀ, ਅਗਲੇ ਮੈਚ ਦੇ ਟੀਮਾਂ ਬਾਬਾ ਦੀਪ ਸਿੰਘ ਜੋਗੇਵਾਲ, ਗੱਗੀ ਲੋਪੋ ਮਾਲਵਾ।
ਵਾਹ ਜੀ ਵਾਹ, ਸਾਡੇ ਰਣਧੀਰ ਸਿੰਘ ਜੀ ਧੀਰਾ ਕਹਿੰਦੇ ਸਤਪਾਲ ਖੜਿਆਲ ਲਈ 1100 ਰੁਪਏ ਦੇ ਸਨਮਾਨ ਜਿਹੜੇ ਉਹ ਮੇਰੇ ਵੱਲੋਂ ਹੋਣਗੇ। ਬਹੁਤ ਬਹੁਤ ਧੰਨਵਾਦ ਜੀ ਰਣਧੀਰ ਸਿੰਘ ਜੀ ਧੀਰਾ ਜੀ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਅਰਸ਼ਵੀਰ ਸਿੰਘ ਜੀ ਲੱਡੂ ਤੇ ਕੋਟਲੀ ਵਾਲਾ ਜੀਤ, ਢੋਲੀ ਵਾਲਾ ਲੱਖਾ ਔਰ
ਆਹ ਟੀਮ ਦੇ ਵਿੱਚ ਮੈਚ ਵੀ ਬੜਾ ਤਕੜਾ ਖੇਡਿਆ ਜਾਣਾ ਹੈ। ਕੋਟਲੀ ਵਾਲਾ ਜੀਤ ਵੀ ਅੱਜ ਕੱਲ੍ਹ ਚਰਚਾ ਦੇ ਵਿੱਚ ਹੈ। ਢੰਡੋਰੀ ਵਾਲਾ ਟਾਈਗਰ ਵੀ ਪੁੱਜ ਗਿਆ। ਲੈ ਵੀ ਟਾਈਗਰ ਕਰਾ ਕਰਦੇ ਫਤਿਹ ਸਾਂਝੀ। ਦਰਸ਼ਕ ਵੀਰੋ, ਤਾੜੀਆਂ ਮਾਰ ਦਿਓ। ਆਹ ਮੈਚ ਦੇ ਵਿੱਚ ਵੀ ਚੋਟੀ ਦੇ ਪਲੇਅਰ ਪੁੱਜ ਗਏ ਆ। ਟਾਈਗਰ ਪੁੱਜ ਗਿਆ, ਦਿੜ੍ਹਬੇ ਇਲਾਕੇ ਦਾ ਮਾਣ ਹੈ, ਜ਼ਿਲ੍ਹੇ ਸੰਗਰੂਰ ਦਾ ਮਾਣ ਹੈ।
ਹੈਲੋ, ਸਾਡੇ ਵਿੱਚ ਵਿਸ਼ੇਸ਼ ਤੌਰ ਤੇ।